ਇੱਕ ਦਿਨ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਹਨ ਕਿ ਗੁਰੂ ਜੀ, ਤੁਸੀਂ ਕਹਿੰਦੇ ਹੋ ਕਿ ਪਰਮਾਤਮਾ ਕਣ-ਕਣ ਵਿੱਚ ਹੈ। ਜੇ ਪਰਮਾਤਮਾ ਕਣ-ਕਣ ਵਿੱਚ ਹੈ ਤਾਂ ਸਾਨੂੰ ਦਿਖਾਈ ਕਿਉਂ ਨਹੀਂ ਦਿੰਦਾ? ਗੁਰੂ ਜੀ ਬੋਲੇ, ਮਰਦਾਨਿਆ, ਜਦੋਂ ਅਸੀਂ ਕਿਸੇ ਦੂਰ ਦੀ ਵਸਤੂ ਨੂੰ ਦੇਖਦੇ ਹਾਂ ਤਾਂ ਸਾਨੂੰ ਆਪਣਾ ਪੂਰਾ ਧਿਆਨ ਉਸ ਜਗ੍ਹਾ ਤੇ ਕੇਂਦਰਿਤ ਕਰਨਾ ਪੈਂਦਾ ਹੈ। ਉਸ ਤੋਂ ਬਾਅਦ ਹੀ ਅਸੀਂ ਉਸ ਨੂੰ ਦੇਖ ਸਕਦੇ ਹਾਂ। ਉਸੇ ਤਰ੍ਹਾਂ ਹੀ ਜਦੋਂ ਅਸੀਂ ਪਰਮਾਤਮਾ ਵੱਲ ਆਪਣਾ ਪੂਰਾ ਧਿਆਨ ਕੇਂਦਰਿਤ ਕਰਾਂਗੇ ਤਾਂ ਈਸ਼ਵਰ ਸਾਨੂੰ ਦਿਖਾਈ ਦੇਣਗੇ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਮੈਂ ਧਿਆਨ ਧਰਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਧਿਆਨ ਨਹੀਂ ਟਿਕਦਾ। ਤੁਸੀਂ ਤਾਂ ਗੁਰੂਆਂ ਦੇ ਗੁਰੂ ਹੋ, ਮੇਰੇ ਤੇ ਕਿਰਪਾ ਕਰੋ ਜਿਸ ਨਾਲ ਮੈਂ ਵੀ ਈਸ਼ਵਰ ਨੂੰ ਮਹਿਸੂਸ ਕਰ ਸਕਾਂ। ਗੁਰੂ ਜੀ ਬੋਲੇ, ਮਰਦਾਨੇ, ਤੂੰ ਕਦੀ ਇਹੋ ਜਿਹੇ ਲੋਕ ਵੇਖੇ ਹਨ ਜੋ ਸਿਰਫ ਆਪਣੇ ਅਨੁਭਵ ਨਾਲ ਤਰਬੂਜ ਨੂੰ ਸੁੰਘ ਕੇ ਹੀ ਦੱਸ ਸਕਣ ਕਿ ਇਹ ਲਾਲ ਤੇ ਮਿੱਠਾ ਹੋਵੇਗਾ ਜਾਂ ਨਹੀਂ? ਮਰਦਾਨਿਆ, ਤੂੰ ਵੀ ਧਿਆਨ ਨੂੰ ਕੇਂਦਰਿਤ ਕਰਨ ਦੀ ਕੋਸ਼ਿਸ਼ ਕਰ, ਈਸ਼ਵਰ ਦਾ ਅਨੁਭਵ ਜ਼ਰੂਰ ਹੋਵੇਗਾ। ਭਾਈ ਮਰਦਾਨਾ ਜੀ ਬੋਲੇ, ਗੁਰੂ ਜੀ, ਤੁਸੀਂ ਤੇ ਜਾਣਦੇ ਹੋ ਕਿ ਮੈਂ ਦਿਨ ਰਾਤ ਪਰਮਾਤਮਾ ਦੇ ਗੁਣ ਗਾਉਂਦਾ ਹਾਂ, ਰਬਾਬ ਵਜਾਉਂਦਾ ਹਾਂ, ਪਰ ਫਿਰ ਵੀ ਮੈਨੂੰ ਈਸ਼ਵਰ ਦਾ ਅਨੁਭਵ ਨਹੀਂ ਹੋ ਰਿਹਾ। ਗੁਰੂ ਜੀ ਨੇ ਕਿਹਾ, ਮਰਦਾਨਿਆ, ਤੂੰ ਸ਼ਬਦ ਗਾਉਂਦਾ ਹੈ ਤੇ ਨਾਲ ਰਬਾਬ ਵਜਾਉਂਦਾ ਹੈ, ਤੇ ਜੇ ਕੋਈ ਦੂਜਾ ਵੀ ਸਰਗਮ ਵਜਾ ਰਿਹਾ ਹੋਵੇ ਤਾਂ ਤੂੰ ਝੱਟ ਦੱਸ ਦਿੰਦਾ ਹੈ ਕਿ ਉਹ ਸਰਗਮ ਕਿਹੜੀ ਹੈ। ਗੁਰੂ ਜੀ ਨੇ ਕਿਹਾ, ਇਹ ਸਭ ਕਿਵੇਂ ਹੈ? ਤਾਂ ਭਾਈ ਮਰਦਾਨਾ ਜੀ ਬੋਲੇ, ਗੁਰੂ ਜੀ, ਇਸ ਵਿੱਚ ਕੋਈ ਵੱਡੀ ਗੱਲ ਨਹੀਂ ਹੈ, ਇਹ ਤਾਂ ਮੇਰਾ ਅਨੁਭਵ ਹੈ। ਗੁਰੂ ਜੀ ਬੋਲੇ, ਮਰਦਾਨੇ, ਜੇ ਤੂੰ ਸੱਚੇ ਮਨ ਨਾਲ ਪਰਮਾਤਮਾ ਦਾ ਧਿਆਨ ਧਰੇਂਗਾ ਤਾਂ ਪਰਮਾਤਮਾ ਦਾ ਨਾਂ ਤੁਹਾਡੇ ਚੇਤਨ ਵਿੱਚ ਬੈਠ ਜਾਵੇਗਾ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਇੱਕ ਪੱਥਰ ਦਿੱਤਾ ਤੇ ਕਿਹਾ, ਇਸ ਨੂੰ ਵੇਚ ਕੇ ਨੇੜੇ ਦੇ ਪਿੰਡ ਵਿੱਚੋਂ ਭੋਜਨ ਖਰੀਦ ਕੇ ਲੈ ਆਓ। ਭਾਈ ਮਰਦਾਨਾ ਜੀ ਪੱਥਰ ਲੈ ਕੇ ਬਹੁਤ ਸਾਰੀਆਂ ਦੁਕਾਨਾਂ ਤੇ ਵੇਚਣ ਲਈ ਗਏ, ਪਰ ਸਭ ਨੇ ਪੱਥਰ ਖਰੀਦਣ ਤੋਂ ਇਨਕਾਰ ਕਰ ਦਿੱਤਾ। ਅਖੀਰ ਇੱਕ ਸੁਨਿਆਰੇ ਦੀ ਦੁਕਾਨ ਤੇ ਗਏ। ਸੁਨਿਆਰੇ ਨੇ ਪੁੱਛਿਆ ਕਿ ਕੀ ਖਰੀਦਣ ਆਏ ਹੋ? ਤਾਂ ਭਾਈ ਮਰਦਾਨਾ ਜੀ ਬੋਲੇ, ਮੈਂ ਖਰੀਦਣ ਨਹੀਂ, ਵੇਚਣ ਆਇਆ ਹਾਂ, ਤੇ ਪੱਥਰ ਸੁਨਿਆਰੇ ਦੇ ਸਾਹਮਣੇ ਰੱਖ ਦਿੱਤਾ ਤੇ ਕਿਹਾ, ਮੈਂ ਇਸ ਪੱਥਰ ਨੂੰ ਵੇਚ ਕੇ ਆਪਣੇ ਤੇ ਆਪਣੇ ਗੁਰੂ ਜੀ ਲਈ ਭੋਜਨ ਦਾ ਪ੍ਰਬੰਧ ਕਰਨਾ ਹੈ। ਜਿਵੇਂ ਹੀ ਭਾਈ ਮਰਦਾਨੇ ਨੇ ਪੱਥਰ ਸੁਨਿਆਰੇ ਦੇ ਸਾਹਮਣੇ ਕੀਤਾ ਤਾਂ ਸੁਨਿਆਰਾ ਹੈਰਾਨ ਰਹਿ ਗਿਆ। ਇੰਨਾ ਕੀਮਤੀ ਪੱਥਰ ਵੇਖ ਕੇ ਭਾਈ ਮਰਦਾਨੇ ਜੀ ਨੂੰ ਕੁਝ ਪੈਸੇ ਦਿੱਤੇ ਤੇ ਕਿਹਾ ਕਿ ਭਾਈ, ਇਹ ਪੈਸੇ ਲੈ ਲਓ ਤੇ ਆਪਣਾ ਕੀਮਤੀ ਪੱਥਰ ਵੀ ਲੈ ਜਾਓ। ਭਾਈ ਮਰਦਾਨਾ ਜੀ ਬੋਲੇ, ਇਹ ਪੱਥਰ ਮੈਂ ਹੁਣ ਕਿਵੇਂ ਲੈ ਸਕਦਾ ਹਾਂ? ਇਸ ਦੇ ਬਦਲੇ ਹੀ ਤਾਂ ਤੁਸੀਂ ਮੈਨੂੰ ਪੈਸੇ ਦਿੱਤੇ ਹਨ। ਸੁਨਿਆਰਾ ਬੋਲਿਆ ਕਿ ਨਹੀਂ ਭਾਈ, ਇਹ ਪੈਸੇ ਮੈਂ ਤੁਹਾਨੂੰ ਇਸ ਪੱਥਰ ਦੀ ਕੀਮਤ ਨਹੀਂ ਦਿੱਤੀ, ਇਹ ਤਾਂ ਮੈਂ ਤੁਹਾਨੂੰ ਇਸ ਲਈ ਦਿੱਤੇ ਹਨ ਕਿ ਤੁਸੀਂ ਮੈਨੂੰ ਇੰਨੇ ਕੀਮਤੀ ਪੱਥਰ ਦੇ ਦਰਸ਼ਨ ਕਰਵਾਏ ਹਨ।
ਮੇਰੇ ਗੁਰੂ ਜੀ ਨੇ ਕਿਹਾ ਸੀ ਕਿ ਜਦੋਂ ਵੀ ਤੁਹਾਨੂੰ ਕੋਈ ਅਜਿਹੀ ਵਸਤੂ ਦਿਖਾਈ ਦੇਵੇ ਜਿਸ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ, ਤਾਂ ਉਸ ਨੂੰ ਦੇਖਣ ਦੇ ਵੀ ਤੁਹਾਨੂੰ ਪੈਸੇ ਦੇਣੇ ਚਾਹੀਦੇ ਹਨ। ਇਹ ਸਭ ਸੁਣ ਕੇ ਭਾਈ ਮਰਦਾਨਾ ਜੀ ਹੈਰਾਨ ਰਹਿ ਗਏ ਕਿ ਇਹ ਪੱਥਰ ਇੰਨਾ ਕੀਮਤੀ ਹੈ। ਉਹ ਬੋਲੇ, ਜਦੋਂ ਮੇਰੇ ਗੁਰੂ ਜੀ ਨੇ ਮੈਨੂੰ ਇਹ ਪੱਥਰ ਦਿੱਤਾ ਸੀ ਤਾਂ ਮੈਂ ਸੋਚਿਆ ਕਿ ਕਿਸੇ ਅਮੀਰ ਆਦਮੀ ਨੂੰ ਇਹ ਪੱਥਰ ਵੇਚ ਦੇਵਾਂਗਾ, ਉਸ ਦੇ ਬੱਚੇ ਖੇਡ ਲੈਣਗੇ ਤੇ ਮੈਂ ਆਪਣੇ ਤੇ ਆਪਣੇ ਗੁਰੂ ਜੀ ਲਈ ਦੋ ਵਕਤ ਦੀ ਰੋਟੀ ਦਾ ਪ੍ਰਬੰਧ ਕਰ ਲਵਾਂਗਾ।
ਪਹਿਲਾਂ ਮੈਂ ਇੱਕ ਸਬਜ਼ੀ ਵਾਲੇ ਕੋਲ ਗਿਆ, ਫਿਰ ਮਠਿਆਈ ਵਾਲੇ ਕੋਲ ਤੇ ਫਿਰ ਕੱਪੜੇ ਵਾਲੇ ਕੋਲ। ਸਭ ਨੇ ਹੀ ਪੱਥਰ ਖਰੀਦਣ ਤੋਂ ਇਨਕਾਰ ਕਰ ਦਿੱਤਾ।
ਪਰ ਤੁਸੀਂ ਦੇਖਦਿਆਂ ਹੀ ਪੱਥਰ ਦੀ ਕੀਮਤ ਦੇ ਦਿੱਤੀ ਹੈ। ਮੈਨੂੰ ਤਾਂ ਪੈਸੇ ਸਿਰਫ ਭੋਜਨ ਦਾ ਪ੍ਰਬੰਧ ਕਰਨ ਲਈ ਹੀ ਚਾਹੀਦੇ ਸਨ। ਸੁਨਿਆਰਾ ਬੋਲਿਆ, ਇਹ ਪੈਸੇ ਤਾਂ ਇਸ ਕੀਮਤੀ ਪੱਥਰ ਨੂੰ ਵੇਖਣ ਦੇ ਹਨ। ਇਹ ਪੱਥਰ ਤੁਸੀਂ ਰੱਖ ਲਵੋ, ਇਸ ਉੱਪਰ ਤੁਹਾਡਾ ਹੱਕ ਹੈ। ਮੈਂ ਤੁਹਾਡੇ ਲਈ ਭੋਜਨ ਦਾ ਪ੍ਰਬੰਧ ਕਰਦਾ ਹਾਂ। ਭਾਈ ਮਰਦਾਨਾ ਜੀ ਨੇ ਸਾਰੀ ਗੱਲ ਗੁਰੂ ਜੀ ਨੂੰ ਆ ਕੇ ਦੱਸੀ ਤੇ ਕਿਹਾ, ਗੁਰੂ ਜੀ, ਇਸ ਨੂੰ ਤੇ ਮੈਂ ਇੱਕ ਮਾਮੂਲੀ ਪੱਥਰ ਸਮਝ ਰਿਹਾ ਸੀ, ਪਰ ਇਹ ਤਾਂ ਬੇਹੱਦ ਕੀਮਤੀ ਹੈ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ, ਇਹ ਸਭ ਦੇਖਣ ਵਾਲੇ ਦੀ ਦ੍ਰਿਸ਼ਟੀ ਤੇ ਨਿਰਭਰ ਕਰਦਾ ਹੈ। ਜਿਸ ਕੋਲ ਇਸ ਨੂੰ ਦੇਖਣ ਦੀ ਦ੍ਰਿਸ਼ਟੀ ਹੀ ਨਹੀਂ, ਉਹ ਇਸ ਦੀ ਕੀਮਤ ਕੀ ਲਗਾਵੇਗਾ? ਜਿਸ ਕੋਲ ਦ੍ਰਿਸ਼ਟੀ ਸੀ, ਉਸਨੇ ਇਸ ਕੀਮਤੀ ਪੱਥਰ ਨੂੰ ਦੇਖਣ ਦੇ ਵੀ ਪੈਸੇ ਦੇ ਦਿੱਤੇ ਤੇ ਜਿਨ੍ਹਾਂ ਕੋਲ ਦ੍ਰਿਸ਼ਟੀ ਨਹੀਂ ਸੀ, ਉਹਨਾਂ ਨੇ ਸਬਜ਼ੀ, ਮਿਠਾਈ ਤੇ ਕੱਪੜੇ ਦੇਣ ਤੋਂ ਵੀ ਇਨਕਾਰ ਕਰ ਦਿੱਤਾ।